ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ। ਅੱਜ ਦਾ ਦਿਨ ਛੇ ਫਰਵਰੀ ਬਹੁਤ ਇਤਿਹਾਸਕ ਦਿਨ ਹੈ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੱਥੇ ਅੱਜ ਪੂਰੇ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਸ਼ੁਰੂ ਕੀਤਾ। ਅੱਜ ਪੂਰੇ ਪੰਜਾਬ ਦੇ ਵਿੱਚ ਕੈਂਪ ਲੱਗੇ ਆ। ਸੀਐਮ ਸਾਹਿਬ ਖੁਦ ਵੀ ਡੇਰਾਬੱਸੀ ਵਿੱਚ ਇੱਕ ਕੈਂਪ ਤੇ ਗਏ, ਅਸੀਂ ਵੀ ਜਾ ਕੇ ਆਏ ਆ। ਚਾਰ ਚਾਰ ਕੈਂਪ ਅੱਜ ਹਰ ਹਲਕੇ ਦੇ ਵਿੱਚ ਲੱਗੇ ਆ। ਔਰ ਸੱਚੀ ਗੱਲ ਪੰਜਾਬੀਓ, ਮਨ ਖੁਸ਼ ਹੋ ਗਿਆ ਅੱਜ ਦੇ ਇਸ ਪ੍ਰੋਗਰਾਮ ਦੇ ਉੱਤੇ। ਬਹੁਤ ਵੱਡੀ ਗਿਣਤੀ 'ਚ ਲੋਕ ਛੋਟੇ ਛੋਟੇ ਕੰਮਾਂ ਲਈ, ਜਿਨ੍ਹਾਂ ਲਈ ਉਹਨਾਂ ਨੂੰ ਕੋਰਟ ਕਚਹਿਰੀਆਂ ਦੇ ਵਿੱਚ ਟਾਈਮ ਵੀ ਖਰਾਬ ਕਰਨਾ ਪੈਂਦਾ ਸੀ ਤੇ ਕਈ ਵਾਰ ਥੱਲੜੇ ਲੈਵਲ ਦੀ ਕਰਪਸ਼ਨ ਜਿਹੜੀ ਉਹਦੇ ਵਿੱਚੋਂ ਉਹਨਾਂ ਨੂੰ ਉਹਦਾ ਉਹਦਾ ਉਹ ਤੋਂ ਗੁਜ਼ਰਨਾ ਪੈਂਦਾ ਸੀਗਾ। ਸੋ ਅੱਜ ਸੀਐਮ ਸਾਹਿਬ ਨੂੰ ਮੈਂ ਪਹਿਲਾਂ ਤਾਂ ਇਹ ਵਧਾਈ ਦਿੰਦਾ ਜਿਹੜਾ ਉਹਨਾਂ ਨੇ ਇਹ ਪ੍ਰੋਗਰਾਮ ਸ਼ੁਰੂ ਕੀਤਾ। ਇਹ ਬਹੁਤ ਇਤਿਹਾਸਕ ਪ੍ਰੋਗਰਾਮ ਹੈ, ਅੱਜ ਤੱਕ ਪੰਜਾਬ ਦੀ ਕੋਈ ਸਰਕਾਰ ਨਹੀਂ ਕਰ ਸਕੀ। ਔਰ ਸਾਰੇ ਮਹਿਕਮੇ, ਕਰੀਬ ਤਰਤਾਲੀ ਵੱਖ-ਵੱਖ ਕੰਮ ਜਿਹੜੇ ਸਾਰੇ ਮਹਿਕਮਿਆਂ ਦੇ ਅਫਸਰ, ਅਸੀਂ ਸਾਰੇ ਭਾਈ, ਮੈਂ ਵੀ ਆਪਣੀ ਵਿਧਾਨ ਸਭਾ 'ਚ ajnala ਵਿਧਾਨ ਸਭਾ ਦੇ ਵਿੱਚ ਚਾਰ ਥਾਵਾਂ ਤੋਂ ਹੋ ਕੇ ਆਇਆ। ਔਰ ਦੂਜਾ ਜਿਹੜਾ ਫੈਸਲਾ ਅੱਜ ਸੀਐਮ ਸਾਹਿਬ ਨੇ ਕੀਤਾ, ਜਿਹੜਾ ਬਹੁਤ ਵੱਡਾ ਫੈਸਲਾ, ਪਿਛਲੇ ਸਾਲ ਡੇਢ ਸਾਲ ਤੇ ਸਾਡੇ ਤੇ ਬਹੁਤ ਸਾਰਾ ਪ੍ਰੈਸ਼ਰ ਸੀਗਾ ਸ਼ਹਿਰ ਦੇ ਆਪਣੇ ਭਰਾਵਾਂ ਦਾ, ਸ਼ਹਿਰੀਆਂ ਦਾ, ਪਿੰਡਾਂ ਵਾਲਿਆਂ ਦਾ, ਜਿਹੜਾ NOC ਦੀ ਜ਼ਰੂਰਤ ਸੀਗੀ। NOC ਕਰਕੇ ਬਹੁਤ ਸਾਰੀਆਂ ਲੋਕਾਂ ਦੀਆਂ ਜਿਹੜੀਆਂ ਰਜਿਸਟਰੀਆਂ ਵਗੈਰਾ ਨਹੀਂ ਹੁੰਦੀਆਂ, ਬਹੁਤ ਸਾਰੇ ਕੰਮ ਰੁਕ ਜਾਂਦੇ ਸੀਗੇ। ਉਹ ਅੱਜ ਸੀਐਮ ਸਾਹਿਬ ਨੇ ਮਤਲਬ ਜਿਹੜੀ ਖਤਮ ਕਰਤੀ ਪੰਜਾਬ ਦੇ ਵਿੱਚੋਂ। ਇਹ ਸਮਝ ਲਓ ਕਿ ਬਹੁਤ ਵੱਡਾ ਉਹਨਾਂ ਨੇ ਫੈਸਲਾ ਕੀਤਾ। ਇਹ ਜਲਦੀ ਲਾਗੂ ਹੋਊਗੀ, ਅੱਜ ਤੇ ਉਹਨਾਂ ਨੇ ਐਲਾਨ ਹੀ ਕੀਤਾ, ਦੋ ਚਾਰ ਦਿਨਾਂ ਦੇ ਵਿੱਚ ਇਹ ਲਾਗੂ ਹੋ ਜਾਣੀ ਹੈ। ਸੋ ਮੈਂ ਸੀਐਮ ਸਾਹਿਬ ਨੂੰ ਉਹਨਾਂ ਨੂੰ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਪੰਜਾਬੀਆਂ ਨੂੰ ਬਹੁਤ ਵੱਡਾ ਤੋਹਫਾ ਦਿੱਤਾ। ਔਰ ਪੰਜਾਬੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਜਿਸ ਵਿਸ਼ਵਾਸ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਲੀਡਰਸ਼ਿਪ ਹੇਠ ਪੰਜਾਬ ਦੇ ਵਿੱਚ ਸਰਕਾਰ ਬਣਾਈ ਹੈ, ਉਹ ਸਰਕਾਰ ਜਿਹੜੀ ਹੈ ਤੁਹਾਡੇ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਰਾਤ ਦਿਨ ਕੰਮ ਕਰ ਰਹੀ ਹੈ। ਔਰ ਸੀਐਮ ਸਾਹਿਬ ਨੇ ਜੋ ਜੋ ਵਾਅਦਾ ਪੰਜਾਬ ਦੇ ਲੋਕਾਂ ਨਾਲ ਇਲੈਕਸ਼ਨ 'ਚ ਕੀਤਾ, ਸਹਿਜੇ ਸਹਿਜੇ ਸਾਰੇ ਵਾਅਦੇ ਜਿਹੜੇ ਉਹ ਪੂਰੇ ਹੋ ਰਹੇ ਆ। ਸੋ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਔਰ ਸੀਐਮ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਐਡਾ ਵੱਡਾ ਅੱਜ ਜਿਹੜਾ ਕਦਮ ਲਿਆ, ਜਿਹੜੀ NOC ਜਿਹੜੀ ਅੱਜ ਜਿਹੜੀ ਉਹਨੂੰ ਖਤਮ ਕੀਤਾ। ਇਹਦੇ ਨਾਲ ਜਿਹੜੇ ਪੰਜਾਬ ਦੇ ਇੱਕ ਲੱਖਾਂ ਪੰਜਾਬੀ ਜਿਹੜੇ ਆ, ਜਿਹੜੇ NOC ਕਰਕੇ ਆਪਣੇ ਕੰਮਾਂ ਕਾਰਾਂ ਤੋਂ ਵਾਂਝੇ ਸੀਗੇ, ਉਹਨਾਂ ਦੇ ਸਾਰੇ ਕੰਮ ਜਿਹੜੇ ਹੱਲ ਹੋਣਗੇ। ਮੈਂ ਤੁਹਾਡਾ ਆਪਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।